ਹੈਗੇ?
ਹਾਂ ਹਾਂ, ਵਧੀਆ ਨੇ ਸਾਰੇ।
ਹੋਰ ਕੰਮ ਕਾਰ ਦਾ ਸੁਣਾਓ, ਕਿੱਦਾਂ ਚੱਲੀ ਜਾਂਦਾ ਹੈਗਾ? ਵਧੀਆ?
ਬਸ ਵਧੀਆ ਚੱਲੀ ਜਾਂਦਾ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਕਿਰਪਾ ਹੈਗੀ ਬਾਬੇ ਮਿਹਰ ਦੀ ਬੜੀ। ਤੁਸੀਂ ਬਸ ਸੁਣਾਓ।
ਹੂੰ।
ਮੈਂ ਕਿਹਾ ਚਲੋ ਮੈਂ ਆ ਹੀ ਰਿਹਾ, ਮੈਂ ਇਹ ਨਾ ਸੋਚਣ ਕਦੇ ਫੋਨ ਹੀ ਨਹੀਂ ਲਾਇਆ ਹੈਗਾ, ਤੇ ਮੈਂ ਤਾਂ ਫੋਨ ਲਾਇਆ ਹੈਗਾ, ਮੈਂ ਛੁੱਟੀ ਆ ਰਿਹਾ ਸੀ ਮਹੀਨੇ ਤੱਕ।
ਅੱਛਾ ਅੱਛਾ, ਮਹੀਨੇ ਤੱਕ ਆ ਰਿਹਾ ਫਿਰ ਹੈਂ?
ਹੈਲੋ।
ਮਹੀਨੇ ਤੱਕ ਆਏਗਾ ਫਿਰ?
Hello.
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 Hello. Hello.
Hello.
Hello.
ਹਾਂ, ਆਵਾਜ਼ ਨਹੀਂ ਆ ਰਹੀ ਹੈਗੀ, ਆਵਾਜ਼ ਘੱਟ ਰਹੀ ਹੈਗੀ। ਮੈਂ ਕਹਿੰਦਾ ਛੁੱਟੀ ਤੇ ਆ ਰਿਹਾ ਹੈਗਾ ਮਹੀਨੇ ਤੱਕ।
ਅੱਛਾ ਅੱਛਾ।
ਹਾਂ, ਕੀ ਮੰਗਾਉਣਾ ਹੈਗਾ?
ਵਧੀਆ ਗੱਲ ਆ, ਵਧੀਆ ਇੰਜੋਏ ਕਰਾਂਗੇ, ਘੁੰਮ ਫਿਰ ਕੇ ਆਵਾਂਗੇ। ਹੈਂ?
ਕੋਈ ਨੀ, ਕੋਈ ਨੀ ਹੈ, ਕੋਈ ਨੀ ਹੈਗਾ ਭਰਾਵਾ, ਇੰਜੋਏ ਕਰਨ ਵਾਸਤੇ ਆ ਰਿਹਾ ਹੈਗਾ। ਕੀ ਮੰਗਾਉਣਾ ਹੈਗਾ?
ਹੈਂ?
ਕੀ ਮੰਗਾਉਣਾ ਹੈਗਾ? ਕੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਾ ਨਾ, ਮੰਗਾਉਣਾ ਤਾਂ ਕੀ ਹੈ, ਬਸ ਤੂੰ ਆ ਜਾ।
ਨਹੀਂ ਨਹੀਂ ਨਹੀਂ, ਕੋਈ ਨਹੀਂ ਹੈਗਾ।
ਹੈਂ?
ਕੋਈ ਦੱਸ, ਕੋਈ ਦਿਲ ਦੀ ਖੁਆਇਸ਼ ਕੀ ਹੈਗੀ ਆਪਣੀ ਇੱਥੇ ਬਾਹਰ ਦੀ?
ਨਾ ਨਾ, ਤੂੰ ਆ ਜਾ ਯਾਰ, ਹੋਰ ਤਾਂ।
ਆਪਾਂ ਉਹੀ ਲੈ ਉਹ ਉਹੀ ਆਪਾਂ ਲੈ ਆਉਣੀ ਹੈਗੀ।
ਹੂੰ।
ਮੈਂ ਜਿਹੜੀ ਦਿਲ ਦੀ ਖੁਆਇਸ਼ ਕਹੇਂਗਾ ਉਹੀ ਆਪਾਂ ਲਿਆਵਾਂਗੇ। ਕੀ ਲੈ ਕੇ ਆਵਾਂ ਤੇਰੇ ਵਾਸਤੇ ਗਿਫਟ?
ਨਾ ਨਾ, ਬਸ ਤੂੰ ਹੀ ਆ ਜਾ ਭਰਾਵਾ, ਬਹੁਤ ਟਾਈਮ ਹੋ ਗਿਆ, ਤੈਨੂੰ ਤਾਂ ਯਾਦ ਨਹੀਂ ਹੋਣਾ ਪਾਇਆ। ਹੂੰ।
ਨਹੀਂ ਨਹੀਂ, ਕੋਈ ਨਹੀਂ ਹੈਗੀ, ਵਾਹ ਹੈਗਾ, ਕੋਈ ਨਹੀਂ ਹੈਗਾ, ਆ ਹੀ ਜਾਣਾ ਹੈਗਾ।
ਹੂੰ, ਆਹੋ। ਹੋਰ?
ਹੋਰ ਘਰ ਦੇ ਸੁਣਾ, ਸਾਰੇ ਠੀਕ ਠਾਕ ਕਹਿੰਦਾ? ਵਧੀਆ ਚੱਲੀ ਜਾਂਦੇ ਸਾਰੇ?
ਹਾਂ ਹਾਂ, ਸਾਰੇ ਠੀਕ ਨੇ, ਤੂੰ ਸੁਣਾ?
ਹੈਲੋ।
ਹਾਂ ਹਾਂ, ਮੈਂ ਠੀਕ ਨੇ ਸਾਰੇ, ਤੂੰ ਦੱਸ?
Hello.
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 Hello. Hello.
Hello.
Hello.
Hello. ਹਾਂਜੀ ਹਾਂਜੀ, ਆਵਾਜ਼ ਨਹੀਂ ਆ ਰਹੀ, ਆਵਾਜ਼ ਕੱਟ ਰਹੀ ਹੈ, ਕੋਈ ਸਰਵਿਸ ਦੇ ਵਿੱਚ ਹੋ ਜਾਣਾ, ਆਵਾਜ਼ ਨਹੀਂ ਆ ਰਹੀ ਹੈਗੀ।
ਨਹੀਂ ਨਹੀਂ, ਮੈਂ ਤਾਂ ਸਰਵਿਸ 'ਚ ਹੈਗਾ ਨਾ, ਵਾਈਫਾਈ ਲੱਗਿਆ ਹੋਇਆ, ਵਾਈਫਾਈ 'ਤੇ ਹੋ ਰਹੀ ਹੈ ਗੱਲ ਆਪਣੀ।
ਹਾਂ, ਤੇ ਉਹ ਨਾ ਏਦਾਂ ਨਾ, ਤੇ ਮੈਂ ਆ ਰਿਹਾ ਸੀ ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਤੇ ਗੱਲ ਆਪਣੇ ਚ ਹੋਣੀ ਚਾਹੀਦੀ ਹੈ ਦੋਵਾਂ ਭਰਾਵਾਂ ਚ, ਤੇ ਗੱਲ ਕਿਸੇ ਅੱਗੇ ਨਹੀਂ ਕਰਨੀ ਹੈਗੀ।
ਇਹੋ ਜਿਹੀ ਕਿਹੜੀ ਗੱਲ ਆ? ਹੂੰ।
ਹਾਂ, ਉਹ ਏਦਾਂ ਸੀ ਨਾ, ਤੇ ਤੈਨੂੰ ਪਤਾ ਕੋਈ ਬੰਦਾ, ਤੈਨੂੰ ਪਤਾ ਜਿੰਨੇ ਕਮਾਉਂਦਾ ਹੈਗਾ ਘਰ ਕਿੰਨੇ ਭੇਜ ਦਿੰਦਾ, ਇੰਨੇ ਲੱਗ ਜਾਂਦੇ ਹੈਗੇ ਪੈਸੇ।
ਹਾਂ ਹਾਂ ਹਾਂ, ਇਹ ਤਾਂ ਹੈਗਾ।
ਉਹ ਥੋੜੇ ਜਿਹੇ ਪੈਸੇ ਮੈਂ ਜਮ੍ਹਾਂ ਕੀਤੇ ਸੀ, ਮੈਂ ਕਿਹਾ ਭਰਾ ਕੋਲ ਭੇਜ ਦਿੰਦਾ ਹੈਗਾ, ਨਾਲ ਤੇਰੇ ਕੋਲ ਮਿਲ ਜਾਊਂਗਾ, ਨਾਲ ਆਪਣੇ ਸਮਾਨ ਤਾਂ ਲੈ ਜਾਊਂਗਾ ਆ ਕੇ।
ਅੱਛਾ ਅੱਛਾ।
ਹੂੰ।
ਅੱਛਾ, ਹੋਰ ਹੁਕਮ ਦੱਸ ਕੋਈ ਕੀ ਹੈ?
ਹੈਲੋ।
ਹੈਲੋ, ਹਾਂ ਹਾਂ। Hello.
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 ਛੱਡ ਪਰਾਂ, ਕੀ ਇਹਨੇ।
ਹੈਲੋ।
ਹਾਂਜੀ ਹਾਂਜੀ।
ਕੀ ਹੋ ਰਿਹਾ? ਮਹਾਂ ਆਵਾਜ਼ ਜਿਹੀ ਕੱਟ ਰਹੀ ਹੈ, ਕੀ ਹੋਇਆ?
ਹੈਲੋ। ਹਾਂ, ਆਵਾਜ਼ ਕੱਟ ਰਹੀ ਸੀ। ਮੈਂ ਕਹਿੰਦਾ ਕੋਈ ਥੋੜੇ ਜਿਹੇ ਪੈਸੇ ਭੇਜਣੇ ਸੀ ਆਪਣੇ ਕੋਲ। ਆਪਣਾ ਕਿਹੜਾ ਨੰਬਰ ਖਾਤਾ ਹੈਗਾ ਬੈਂਕ ਦਾ?
ਹਾਂ, ਆਪਣਾ HDFC 'ਚ ਹੈਗਾ ਗਾ।
ਹਾਂ, ਤੇ ਉਹ ਮੈਂ ਨਾ ਥੋੜੇ ਜਿਹੇ ਪੈਸੇ ਸੀ ਕੋਲ ਸੇ ਆਪਣੇ ਨਾ ਜਮ੍ਹਾਂ ਕੀਤੇ, ਕੱਲ ਮੈਨੂੰ ਮਿਲੇ ਸੀ ਕੋਈ ਪੇਮੈਂਟ।
ਅੱਛਾ ਅੱਛਾ।
ਤੇ ਹਾਂ, ਤੇ ਉਹ ਮੈਂ ਨਾ ਤੇਰੇ ਕੋਲ ਭੇਜਣਾ ਹੈਗਾ।
ਹਾਂ
ਤੈਨੂੰ ਪਤਾ ਸੌ ਮਸਲਾ ਮਸਾਇਲ ਹੁੰਦਾ ਹੈਗਾ। ਚਲੋ ਬੰਦਾ ਇੱਥੇ ਸੇਫ ਹੋਣਗੇ ਤੇ ਬੰਦੇ ਨੂੰ ਕੋਈ ਟੈਨਸ਼ਨ ਪਰੇਸ਼ਾਨੀ ਨਹੀਂ ਹੁੰਦੀ ਹੈਗੀ।
ਹਾਂ ਹਾਂ ਹਾਂ। ਠੀਕ ਆ, ਕੋਈ ਨਹੀਂ, ਭੇਜ ਦੇ, ਮੈਂ ਭੇਜਦਾ ਨਾ ਤੈਨੂੰ, ਅਕਾਊਂਟ ਪਾ ਦੀ ਮੈਨੂੰ।
ਹੈਲੋ।
ਹਾਂ।
Hello.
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 ਹਾਂਜੀ ਹਾਂਜੀ, ਆਵਾਜ਼ ਨਹੀਂ ਆ ਰਹੀ, ਕੀ ਗੱਲ ਹੈਗੀ?
ਪਤਾ ਨਹੀਂ ਯਾਰ, ਤੇਰੇ ਕੋਲ ਉਹ ਸਰਵਿਸ ਹੈਗੀ ਹੈ, ਦੇਖ ਲੈ, ਮੈਂ ਤਾਂ ਰੇਂਜ 'ਚ ਬੈਠਾ ਗਾ, ਤੇਰੀ ਆਵਾਜ਼ ਕੱਟ ਰਹੀ ਹੈ।
ਹਾਂ, ਮੈਂ ਇਦਾਂ ਕਹਿ ਰਿਹਾ ਸੀ, ਆਪਣਾ ਖਾਤਾ ਪਾ ਦਿੰਦਾ, ਮੈਂ ਇੱਥੋਂ ਪੈਸੇ ਲਵਾ ਦਿੰਦਾ ਤੁਹਾਨੂੰ। ਤੇ ਜਦੋਂ ਮੈਂ ਛੁੱਟੀ ਆਉਂਗਾ ਤੇ ਫਿਰ ਲੈ ਲੈਣਾ।
ਹਾਂ ਹਾਂ ਹਾਂ।
ਅਗਰ ਤੈਨੂੰ ਕੋਈ ਜ਼ਰੂਰਤ ਹੋਵੇ ਨਾ ਵਿੱਚੋਂ, ਕੋਈ ਨਹੀਂ ਆਪਣਾ ਕੋਈ ਨਹੀਂ ਖਰਚ ਕਰਨੀ, ਕਿੰਨੇ ਕੁ ਜ਼ਰੂਰਤ ਹੋਣ ਨਾ, ਤੇ ਆਪਣਾ ਲਾ ਲਈ ਹੈਗਾ ਤੇ ਬਾਕੀ ਆਪਣੇ ਪਏ ਰਹਿਣ।
ਨਾ ਨਾ, ਮੈਂ ਕੋਈ ਨਾ, ਕੋਈ ਨਾ, ਤੂੰ ਪਾ ਦੇ।
ਹਾਂਜੀ।
ਕੋਈ ਨਾ, ਮੈਂ ਭੇਜ ਦੇ, ਆਪਾਂ ਨੇ ਤਾਂ ਕੀ ਕਰਨੇ ਨੇ, ਬਸ ਤੂੰ ਆ ਜਾ ਕੇ, ਆਪਾਂ ਚੱਲਦੇ ਹਾਂ ਜੇ। ਹੂੰ।
ਹਾਂ, ਕੋਈ ਨਹੀਂ ਹੈਗਾ। ਹਾਂ ਹਾਂ, ਮੈਂ ਆ ਜਾਣਾ ਹੈਗਾ ਤੇ ਬਾਕੀ ਇਹ ਆਪਣਾ ਖਾਤਾ ਪਾ ਦੇ, ਮੈਂ ਹਾਏ ਦਾ ਮੈਸੇਜ ਕਰ ਦਿੰਦਾ ਹੈਗਾ।
ਹਾਂ ਹਾਂ ਹਾਂ।
ਤੇ ਮੈਨੂੰ ਖਾਤਾ ਭੇਜ ਦੇ ਤੇ ਮੈਂ ਫਿਰ ਇੱਥੋਂ ਨਾ ਪੈਸੇ ਕਰਵਾ ਦਿੰਦਾ ਹੈਗਾ। ਤੇ ਗੱਲ ਆਪਣੇ 'ਚ ਹੋਣੀ ਚਾਹੀਦੀ, ਕਿਸੇ ਅੱਗੇ ਗੱਲ ਨਾ ਕਰੀ ਭਾਈ, ਇਹ ਮਿੰਨਤੀ ਆ ਤੇਰੀ।
ਅੱਛਾ। ਅੱਛਾ ਅੱਛਾ। ਨਾ ਨਾ, ਆਪਾਂ ਨੇ ਤਾਂ ਕੀ ਕਰਨੀ ਹੈ ਗੱਲਾਂ।
ਹਾਂ, ਤੇ ਕਿੰਨੀ ਕੁ ਦੇਰ ਲੱਗ ਜਾਣਾ ਖਾਤੇ 'ਚ?
ਹਾਂ, ਬਸ ਹੁਣੇ ਭੇਜ ਦੇਣਾ ਮੈਂ।
ਚੱਲ ਮੈਂ ਤੈਨੂੰ ਨਾ ਹਾਈ ਦਾ ਮੈਸੇਜ ਕਰ ਦਿੰਦਾ ਹੈਗਾ।
ਹਾਂ ਹਾਂ, ਇੱਕ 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 ਮਿੰਟ, ਇੱਕ ਮਿੰਟ।
ਤੇ ਖਾਤਾ ਭੇਜ ਦੇ ਫਿਰ ਮੈਂ ਹਾਂ, ਪੈਸੇ ਭੇਜ ਕੇ ਨਾ।
ਹੈਲੋ।
ਜੀ ਜੀ।
ਐਂ ਦੱਸ ਭਲਾ, ਬੇਵਕੂਫ ਕਿਹਦਾ ਬਣਾ ਰਿਹਾ ਤੂੰ?
ਹੈਲੋ।
ਉਹ ਬੇਵਕੂਫ ਕਿਹਦਾ ਬਣਾ ਰਿਹਾ ਮਹਾਂ, ਤੂੰ ਐਂ ਤਾਂ ਦੱਸ ਦੇ।
Hello.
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 Hello. Hello.
Hello.
ਹਾਂ ਹਾਂ, ਬੋਲ।
ਹੈਲੋ.
ਹਾਂ ਹਾਂ, ਬੋਲ, ਕੀ ਹੋ ਗਿਆ?
ਹੈਲੋ.
ਬੋਲ।
ਦੂਸਰੀ ਸੀਟ ਲਾਈ ਹੈ।
ਹਾਂਜੀ ਹਾਂਜੀ, ਸੁਣ ਰਿਹਾ। ਮੈਂ ਕਿਹਾ ਫਿਰ ਪਾ ਦਿੰਦਾ, ਮੈਂ ਹਾਈ ਦਾ ਮੈਸੇਜ ਭੇਜ ਦਿੰਦਾ ਹੈਗਾ, ਖਾਤਾ ਪਾ ਦੇ ਮੈਨੂੰ, ਫਿਰ ਮੈਂ ਤੇਰੇ ਨਾਲ ਗੱਲ ਤੇਰੇ ਨਾਲ ਕਰਦਾ ਹੈਗਾ ਪੈਸੇ ਭੇਜ ਕੇ।
ਚੱਲ ਭੇਜਦੇ ਯਾਰ, ਭੇਜਦੀ ਪੈਸੇ ਤੇਰਾ ਠੀਕ ਠੀਕ।
ਇੱਕ ਗੱਲ ਤਾਂ ਦੱਸ ਮੈਨੂੰ।
ਹਾਂਜੀ ਹਾਂਜੀ।
ਇਹ ਬੇਵਕੂਫ ਕਿਹਨੂੰ ਬਣਾ ਰਿਹਾ ਤੂੰ, ਮੈਨੂੰ ਐਂ ਤਾਂ ਦੱਸ ਦੇ।
ਯਾਰ ਕਿਵੇਂ?
ਕੱਟ ਗਿਆ।
ਹੋਰ ਕਾਲ ਤੇ ਬਿਜੀ ਆ ਕਹਿੰਦੇ ਹੁਣ।
ਆਏ ਸੋਚੇ ਮੈਂ ਫਸ ਗਈ ਮੁਰਗੀ ਹੈ। ਕੋਈ ਨਾ ਹੀ ਨਹੀਂ ਕੋਈ ਫਸਦਾ ਤੋ ਕੋਈ ਇਹ ਹੋਣਾ ਨਾ।
ਬੰਦ ਕਰ, ਬੰਦ ਕਰ।